ਬਹੁਤ ਬਹੁਤ ਧੰਨਵਾਦ। ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸ਼ੁਕਰੀਆ। ਇੰਨੀ ਭਾਰੀ ਗਿਣਤੀ ਦੇ ਵਿੱਚ ਤੁਸੀਂ ਅੱਜ ਇੱਥੇ ਹਰਮੀਤ ਸੰਧੂ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਅੱਜ ਉਹਨਾਂ ਦੇ ਨਾਮਜ਼ਦਗੀ ਕਾਗਜ਼ ਜਿਹੜੇ ਨੇ ਉਹ ਦਾਖਲ ਕਰਨੇ ਨੇ। ਇਸ ਮੌਕੇ ਤੇ ਤੁਸੀਂ ਉਹਨਾਂ ਦਾ ਹੌਸਲਾ ਵਧਾਉਣ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅਚਾਨਕ ਤਰਨਤਾਰਨ ਦੀ ਬਾਈ ਇਲੈਕਸ਼ਨ ਆ ਗਈ।
ਆ ਬਾਈ ਦਾ ਝੰਡਾ ਥੱਲੇ।
ਵੈਸੇ ਬੇਵਕਤੀ ਚੋਣ ਹੈ, ਕਿਉਂਕਿ 2022 ਦੇ ਵਿੱਚ ਤੁਸੀਂ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਨੂੰ ਭਾਰੀ ਮਤਾਂ ਨਾਲ, ਭਾਰੀ ਵੋਟਾਂ ਨਾਲ ਜਿਤਾਇਆ ਸੀ। 5 ਸਾਲ ਲਈ ਉਹ ਤੁਹਾਡੇ
ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਜੀ, ਸਰਦਾਰ ਹਰਮੀਤ ਸਿੰਘ ਸੰਧੂ ਦੇ ਨਾਮਜ਼ਦਗੀ ਪੇਪਰ ਦਾਖਲ ਕਰਾਉਣ ਲਈ ਪਹੁੰਚ ਰਹੇ ਆ ਤੇ ਮੇਰੀ ਸਾਰੇ ਹੀ ਆਪਦੇ ਤਰਨਤਾਰਨ ਵਿਧਾਨ ਸਭਾ ਵਾਲਿਆਂ ਨੂੰ, ਤਰਨਤਾਰਨ ਵਾਲਿਆਂ ਨੂੰ ਬੇਨਤੀ ਆ ਕਿ ਆਪਾਂ ਸਾਰੇ ਇੱਥੋਂ ਬੋਹੜੀ ਵਾਲੇ ਚੌਂਕ ਤੋਂ ਲੈ ਕੇ ਐਸਡੀਐਮ ਦਫ਼ਤਰ ਤੱਕ ਇਕੱਠਿਆਂ ਨੇ ਜਾਣਾ। ਜਿੰਨਾ ਚਿਰ ਸਰਦਾਰ ਭਗਵੰਤ ਸਿੰਘ ਮਾਨ ਤੇ ਹਰਮੀਤ ਸਿੰਘ ਸੰਧੂ ਦੇ ਪੇਪਰ ਦਾਖਲ ਕਰਾ ਕੇ ਆਪਾਂ ਵਾਪਸ ਨਹੀਂ ਆਉਂਦੇ, ਸਾਰਿਆਂ ਨੇ ਐਸਡੀਐਮ ਦਫ਼ਤਰ ਦੇ ਬਾਹਰ ਰਹਿਣਾ ਤੇ ਸਾਰਿਆਂ ਨੇ ਮੁੜ ਕੇ ਵਾਪਸ ਆਉਣਾ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਵੇਂ ਅੱਜ ਵੱਡਾ ਇਕੱਠ, ਵੱਡਾ ਹਜੂਮ ਇੱਥੇ ਇਕੱਠਾ ਹੋਇਆ, ਇਸੇ ਤਰ੍ਹਾਂ ਹੀ ਆਪਾਂ 11 ਨਵੰਬਰ ਵਾਲੇ ਦਿਨ ਤੱਕ ਦਿਨ ਰਾਤ ਮਿਹਨਤ ਕਰਨੀ ਆ। ਆਪਾਂ ਇਹ ਸੀਟ ਤਰਨਤਾਰਨ ਵਿਧਾਨ ਸਭਾ ਦੀ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ ਪਾਉਣੀ ਆ, ਵੱਡੀ ਲੀਡ ਨਾਲ ਜਿਤਾਉਣੀ ਆ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ, ਆਗੂ ਆ, ਲੀਡਰ ਆ, ਉਹ ਦਿਨ ਰਾਤ ਇੱਕ ਕਰ ਦੇਣ ਤੇ ਉਹ ਕੁਝ ਵੀ ਕਰ ਸਕਦੇ ਆ। ਉਹ ਵੱਡੀ ਲੀਡ ਨਾਲ ਜਿਤਾ ਕੇ ਕਿਸੇ ਵੀ ਵਿਅਕਤੀ ਨੂੰ, ਆਮ ਆਦਮੀ ਪਾਰਟੀ ਦੇ ਲੀਡਰ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜ ਸਕਦੇ ਆ।
ਮੰਤਰੀ ਸਾਹਿਬ, ਕੀ ਲੱਗਦਾ ਇਸ ਵਾਰ ਕਿੰਨੀ ਲੀਡ ਨਾਲ ਜਿਹੜਾ ਹਰਮੀਤ
ਉਹ ਘੱਟ ਤੋਂ ਘੱਟ 20,000 ਦੀ ਲੀਡ ਤੇ ਹਰਮੀਤ ਸਿੰਘ ਸੰਧੂ ਜਿੱਤੂਗਾ। ਜਿਹੜੀ ਲੁਧਿਆਣੇ ਵਾਲੀ ਬਾਈ ਇਲੈਕਸ਼ਨ ਹੋਈ ਆ, ਉਹਦੇ ਨਾਲੋਂ ਡਬਲ ਲੀਡ ਆਊਗੀ। ਵੱਡੀ ਲੀਡ ਨਾਲ ਤਰਨਤਾਰਨ ਵਿਧਾਨ ਸਭਾ ਦੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੇ ਮੋਹਰ ਲਾਉਣਗੇ।